ਗੱਲ ਜੀ, Punjab Today News ਤੇ ਆਪ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ: ਫਲ, ਡਰਾਈ ਫਰੂਟ, ਸੋਇਆਬੀਨ ਤੇਲ ਦਾ ਸ਼ਰਾਬ, USA ਨਾਲ ਟ੍ਰੇਡ ਡੀਲ ਤੋਂ ਬਾਅਦ ਭਾਰਤ 'ਚ ਕੀ ਕੀ ਹੋਵੇਗਾ ਸਸਤਾ? ਟਰੰਪ ਪ੍ਰਸ਼ਾਸਨ ਨੇ ਭਾਰਤ 'ਤੇ ਲਗਾਏ ਗਏ ਵਾਧੂ 25% ਟੈਰਿਫ ਨੂੰ ਹਟਾਉਣ ਦੇ ਹੋਏ ਸਪਸ਼ਟ ਧਮਕੀ ਬਰਕਰਾਰ ਰੱਖੀ ਹੈ ਕਿ ਜੇਕਰ ਭਾਰਤ ਰੂਸ ਤੋਂ ਤੇਲ ਦੀ ਸਿੱਧੀ ਜਾਂ ਅਸਿੱਧੀ ਦਰਾਮਦ ਫਿਰ ਤੋਂ ਸ਼ੁਰੂ ਕਰਦਾ ਹੈ ਤਾਂ ਇਹ ਟੈਕਸ ਦੁਬਾਰਾ ਲਗਾ ਦਿੱਤਾ ਜਾਵੇਗਾ। ਸ਼ੁੱਕਰਵਾਰ ਨੂੰ ਵਾਈਟ ਹਾਊਸ ਵਿਖੇ ਜਾਰੀ ਕੀਤੇ ਇੱਕ ਕਾਰਜਕਾਰੀ ਆਦੇਸ਼ ਵਿੱਚ ਕਿਹਾ ਗਿਆ ਹੈ ਕਿ ਵਣਜ ਮੰਤਰੀ ਰਾਜ ਖਜ਼ਾਨਾ ਤੇ ਹੋਰ ਸੀਨੀਅਰ ਅਧਿਕਾਰੀਆਂ ਨਾਲ ਮਿਲ ਕੇ ਲਗਾਤਾਰ ਨਿਗਰਾਨੀ ਕਰਨਗੇ ਅਤੇ ਭਾਰਤ ਰੂਸੀ ਸੰਘ ਨੂੰ ਤੇਲ ਦੀ ਦਰਾਮਦ ਫਿਰ ਸ਼ੁਰੂ ਕਰ ਰਿਹਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਅਮਰੀਕੀ ਰਾਸ਼ਟਰਪਤੀ ਕੋਲ ਭਾਰਤ ਦੁਬਾਰਾ ਟੈਕਸ ਲਗਾਉਣ ਦਾ ਅਧਿਕਾਰ ਹੋਵੇਗਾ। ਵਾਈਟ ਹਾਊਸ ਵੱਲੋਂ ਉਕਤ ਆਦੇਸ਼ ਤੋਂ ਕੁਝ ਘੰਟੇ ਪਹਿਲਾਂ ਪੀਐਮ ਨਰਿੰਦਰ ਮੋਦੀ ਅਤੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਵਿਚਕਾਰ 2 ਫਰਵਰੀ ਨੂੰ ਹੋਈ ਗੱਲਬਾਤ ਵਿੱਚ ਭਾਰਤ ਅਤੇ ਅਮਰੀਕਾ ਵਿਚਾਲੇ ਇਸ ਟ੍ਰੇਡ ਡੀਲ ਨੂੰ ਲੈ ਕੇ ਸਹਿਮਤੀ ਬਣੀ ਹੈ ਤੇ ਇਸ ਤੋਂ ਦੋਵਾਂ ਦੇਸ਼ਾਂ ਨੂੰ ਸਾਂਝਾ ਬਿਆਨ ਜਾਰੀ ਕਰ ਦਿੱਤਾ ਗਿਆ ਹੈ। ਇਸ ਬਿਆਨ ਨਾਲ ਦਾ ਨਿਚੋੜ ਇਹ ਹੈ ਕਿ ਭਾਰਤ ਦੇ ਰਵਾਇਤੀ ਅਨਾਜ ਅਤੇ ਦੁੱਧ ਉਤਪਾਦਨ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਅਮਰੀਕੀ ਉਤਪਾਦਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਨਾ ਤਾਂ ਕਣਕ, ਚੌਲ, ਨਾ ਹੀ ਦੁੱਧ, ਪਨੀਰ ਅਤੇ ਨਾ ਹੀ ਕੇਲਾ ਜਾਂ ਹੋਰ ਫਲਾਂ ਦੀ ਦਰਾਮਦ 'ਤੇ ਮਨਜ਼ੂਰੀ ਦਿੱਤੀ ਗਈ ਹੈ। ਹਾਂ, ਪਸ਼ੂ ਚਾਰਾ, ਅਮਰੀਕੀ ਸ਼ਰਾਬ, ਸੋਇਆਬੀਨ ਤੇਲ ਅਤੇ ਹੋਰ ਫਸਲਾਂ ਦੀ ਦਰਾਮਦ ਤੇਜ਼ੀ ਨਾਲ ਵਧੇਗੀ ਤੇ ਕਿਉਂਕਿ ਇਹਨਾਂ ਦੇ ਰਾਹ ਦੀਆਂ ਰੁਕਾਵਟਾਂ ਨੂੰ ਭਾਰਤ ਸਰਕਾਰ ਦੂਰ ਕਰੇਗੀ। ਇਸ ਦੇ ਨਾਲ ਹੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਰੂਸ ਤੋਂ ਤੇਲ ਖਰੀਦਣ ਕਾਰਨ ਭਾਰਤ 'ਤੇ ਲਗਾਏ ਗਏ 25% ਵਾਧੂ ਟੈਕਸ ਨੂੰ ਹਟਾਉਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਜੇ ਭਾਰਤ ਸਿੱਧੇ ਦਾ ਸਿੱਧੇ ਤੌਰ 'ਤੇ ਰੂਸ ਤੋਂ ਪੈਟਰੋਲੀਅਮ ਉਤਪਾਦ ਨਾ ਖਰੀਦਣ ਦਾ ਵਾਅਦਾ ਕਰਦਾ ਤਾਂ ਵਣਜ ਅਤੇ ਉਦਯੋਗ ਮੰਤਰੀ ਪੀਯੂਸ਼ ਗੋਇਲ ਨੇ ਇਸ ਨੂੰ ਇਤਿਹਾਸਕ ਕਦਮ ਦੱਸਦਿਆਂ ਇਹ ਕਿਹਾ ਹੈ ਕਿ ਭਾਰਤੀ ਨਿਰਯਾਤ ਲਈ ਦੁਨੀਆ ਦੀ ਸਭ ਤੋਂ ਵੱਡੀ ਅਰਥਵਿਵਸਥਾ ਦੇ ਦਰਵਾਜ਼ੇ ਖੁੱਲ੍ਹਣਗੇ। ਬਿਆਨ ਸਾਫ਼ ਹੋ ਗਿਆ ਕਿ ਭਾਰਤ ਨੂੰ ਅਮਰੀਕਾ ਦੇ ਆਉਣ ਵਾਲੀ ਮਸ਼ੀਨਰੀ, ਇਲੈਕਟ੍ਰੋਨਿਕਸ, ਫਲ, ਡਰਾਈ ਫਰੂਟ, ਸੋਇਆਬੀਨ ਤੇਲ ਤੇ ਸ਼ਰਾਬ ਆਦਿ ਦੀਆਂ ਕੀਮਤਾਂ ਘਟਣਗੀਆਂ, ਕਿਉਂਕਿ ਇਹਨਾਂ 'ਤੇ ਹੁਣ ਕੋਈ ਇੰਪੋਰਟ ਡਿਊਟੀ ਨਹੀਂ ਲੱਗੇਗੀ ਤੇ ਭਾਰਤ ਦੇ ਇਸ ਉਦਯੋਗ ਨੂੰ ਸਭ ਤੋਂ ਵੱਧ ਫਾਇਦਾ ਹੋਵੇਗਾ ਤੇ ਇਸ ਵਿੱਚ ਆਟੋਮੋਬਾਈਲ, ਜਹਾਜ਼ਾਂ ਦੇ ਪੁਰਜ਼ੇ, ਜੈਨਰਿਕ ਦਵਾਈਆਂ ਤੇ ਰਤਨ ਦੇ ਆਭੂਸ਼ਣ ਸ਼ਾਮਲ ਹਨ ਤੇ ਟੈਕਸਟਾਈਲ, ਚਮੜਾ, ਜੁੱਤੇ, ਰਬੜ, ਰਸਾਇਣ ਅਤੇ ਘਰੇਲੂ ਸਮਾਨ ਦੀ ਦਰਾਮਦ 'ਤੇ ਅਮਰੀਕਾ ਵਿੱਚ 18% ਟੈਕਸ ਲਗਾਇਆ ਜਾਵੇਗਾ। ਹਾਲਾਂਕਿ ਇਹ ਦਰ ਚੀਨ, ਵੀਅਤਨਾਮ ਅਤੇ ਬੰਗਲਾਦੇਸ਼ ਵਰਗੇ ਮੁਕਾਬਲੇਬਾਜ਼ ਦੇਸ਼ਾਂ ਤੋਂ ਘੱਟ ਹੈ। ਇਸ ਲਈ ਭਾਰਤੀ ਨਿਰਯਾਤਕਾਂ ਨੂੰ ਫਾਇਦਾ ਮਿਲਣ ਦੀ ਸੰਭਾਵਨਾ ਹੈ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ। ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।